ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਹੰਗਾਮੀ ਮੀਟਿੰਗ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿਖੇ ਕੀਤੀ ਗਈ, ਜਿੱਥੇ ਮੀਟਿੰਗ ਵਿੱਚ ਜਥੇਬੰਦੀ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਇਹਨਾਂ ਨਿਯੁਕਤ ਅਹੁਦੇਦਾਰਾਂ ਨੂੰ ਜਥੇਬੰਦੀ ਵੱਲੋਂ ਸਿਰੋਪਾ ਪਾ ਕੇ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਖੁਸ਼ਵੰਤ ਰਾਏ ਪ੍ਰਭਾਕਰ ਨੂੰ ਜ਼ਿਲ੍ਹਾ ਪ੍ਰਧਾਨ, ਐਡਵੋਕੇਟ ਮਨਦੀਪ ਸਿੰਘ ਭੁੱਲਰ ਨੂੰ ਲੀਗਲ ਐਡਵਾਈਜ਼ਰ, ਮੋਹਿਤ ਅਰੋੜਾ ਨੂੰ ਤਹਿਸੀਲ ਚੇਅਰਮੈਨ, ਰਾਜੇਸ਼ ਸ਼ਰਮਾ ਨੂੰ ਤਹਿਸੀਲ ਸੈਕਟਰੀ, ਸ਼ਮਸ਼ੇਰ ਸਿੰਘ ਨੂੰ ਜ਼ਿਲ੍ਹਾ ਚੇਅਰਮੈਨ ਤਰਨਤਾਰਨ, ਸਰਬਜੀਤ ਸਿੰਘ ਸੋਖੀ ਨੂੰ ਤਹਿਸੀਲ ਪ੍ਰਧਾਨ ਪੱਟੀ ਅਤੇ ਕਵਲਜੀਤ ਸਿੰਘ ਸਾਬੀ ਅਤੇ ਹਰਭਜਨ ਸਿੰਘ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ ਅਤੇ ਅੰਮ੍ਰਿਤਸਰ ਦੇ ਪੱਤਰਕਾਰ ਦਲਬੀਰ ਸਿੰਘ ਪਾਰੋਵਾਲ ਅਤੇ ਉਹਨਾਂ ਦੇ ਸਾਥੀਆਂ ਨੇ ਘਰ ਵਾਪਸੀ ਕੀਤੀ। ਇਸ ਮੌਕੇ ਤੇ ਚੇਅਰਮੈਨ ਅਮਰਿੰਦਰ ਸਿੰਘ ਨੇ ਅਹੁਦੇਦਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹੋਏ ਕਿਹਾ ਕਿ ਮੈਂ ਆਸ ਕਰਦਾ ਹਾਂ ਕਿ ਅਹੁਦੇਦਾਰਾਂ ਨੂੰ ਸੌਂਪੀਆਂ ਗਈਆਂ ਜ਼ਿੰਮੇਵਾਰੀਆਂ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਮਨਿੰਦਰ ਸਿੱਧੂ, ਮਿੰਟੂ ਗੁਰਸਰੀਆ, ਮਾਨਿਕ ਗੋਇਲ ਅਤੇ ਕੁਝ ਹੋਰ ਪੱਤਰਕਾਰਾਂ ਤੇ ਹੋਏ ਝੂਠੇ ਪਰਚੇ ਰੱਦ ਕਰਾਉਣ ਅਤੇ ਜ਼ੁਬਾਨਬੰਦੀ ਦੇ ਖਿਲਾਫ ਉਹਨਾਂ ਦੇ ਹੱਕ ਵਿੱਚ ਅੰਮ੍ਰਿਤਸਰ ਵਿਖੇ ਸਤਾਈ ਫਰਵਰੀ ਨੂੰ ਹੋਣ ਜਾਣ ਵਾਲੇ ਮਾਝਾ ਰੋਸ ਧਰਨੇ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਸਮਰਥਨ ਕਰਦੀ ਹੈ। ਇਸ ਤੋਂ ਇਲਾਵਾ ਜਥੇਬੰਦੀ ਦੇ ਪੰਜਾਬ ਪ੍ਰਧਾਨ ਰਮੇਸ਼ ਬਹਿਲ ਨੇ ਗੱਲਬਾਤ ਦੌਰਾਨ ਦੱਸਿਆ ਕਿ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਸਿਰਫ ਆਪਣੇ ਜਥੇਬੰਦੀ ਲਈ ਨਹੀਂ, ਬਲਕਿ ਪੰਜਾਬ ਦੇ ਹਰ ਉਸ ਪੱਤਰਕਾਰ ਨਾਲ ਖੜੀ ਹੈ ਜਿਸ ਨਾਲ ਮੌਕੇ ਦੀਆਂ ਸਰਕਾਰਾਂ ਵੱਲੋਂ ਕਿਸੇ ਤਰ੍ਹਾਂ ਦਾ ਵੀ ਧੱਕਾ ਹੁੰਦਾ ਹੈ। ਇਸ ਮੌਕੇ ਤੇ ਜਥੇਬੰਦੀ ਦੇ ਨਵੇਂ ਨਿਯੁਕਤ ਜ਼ਿਲ੍ਹਾ ਪ੍ਰਧਾਨ ਖੁਸ਼ਵੰਤ ਰਾਏ ਪ੍ਰਭਾਕਰ ਤੇ ਹੋਰ ਅਹੁਦੇਦਾਰਾਂ ਨੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਜਥੇਬੰਦੀ ਵੱਲੋਂ ਸੌਂਪੀ ਗਈ ਜ਼ਿੰਮੇਵਾਰੀ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਹੋਰ ਕੀ ਕਿਹਾ, ਤੁਸੀਂ ਆਪ ਸੁਣ ਲਵੋ। ਹੋਰ ਨਵੀਆਂ ਅਤੇ ਤਾਜ਼ੀਆਂ ਅਪਡੇਟਸ ਦੇਖਣ ਲਈ ਸਬਸਕ੍ਰਾਈਬ ਕਰੋ ਔਨ ਫੈਕਟ ਨਿਊਜ਼।
ਅੱਜ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀ ਪੱਟੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਜਿਨ੍ਹਾਂ ਨੂੰ ਦੁਬਾਰਾ ਤੋਂ ਅਹੁਦੇਦਾਰੀਆਂ ਮਿਲੀਆਂ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵਾਂ ਤੇ ਆਸ ਕਰਦਾ ਕਿ ਇਹ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਿਣਗੇ। ਬਾਕੀ ਰਹੀ ਗੱਲ ਪਿਛਲੇ ਸਮੇਂ ਦੇ ਦਰਮਿਆਨ ਅ, ਜਥੇਬੰਦੀ ਜਿਹੜੀ ਵੀ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਯੂਨਿਟ ਵੀ ਕੰਮ ਕਰ ਰਹੇ ਸਨ, ਜਿਨ੍ਹਾਂ ਨੂੰ ਕਿ ਬਾਅਦ ਵਿੱਚ ਜਥੇਬੰਦੀ ਦੇ ਕੁਝ ਅੰਦਰੂਨੀ ਝਗੜਿਆਂ ਦੇ ਕਾਰਨ ਨੁਕਸਾਨ ਪਹੁੰਚਿਆ। ਹੁਣ ਮੁੜ ਤੋਂ ਦੁਬਾਰਾ ਜਥੇਬੰਦੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਦੁਬਾਰਾ ਯੂਨਿਟ ਜਿਹੜੇ ਆ ਉਹ ਲਾਉਣ ਨੂੰ ਅ, ਸ਼ੁਰੂ ਹੋ ਗਏ ਆ। ਇਸ ਤੋਂ ਇਲਾਵਾ ਮੈਂ ਗੱਲ ਕਰਨੀ ਚਾਹਾਂਗਾ, ਜਿਸ ਤਰ੍ਹਾਂ ਕਿ ਸਾਡੇ ਪੱਤਰਕਾਰ ਵੀਰ ਨੇ ਸਵਾਲ ਪੁੱਛਿਆ ਸੀ ਕਿ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਹੀ ਕਿਉਂ? ਇੱਥੇ ਗੱਲ ਇਸ ਤਰ੍ਹਾਂ ਜੀ, ਪੰਜਾਬ ਦੇ ਹਰੇਕ ਜਗ੍ਹਾ ਤੇ ਹਰੇਕ ਕੋਨੇ ਦੇ ਵਿੱਚ ਛੋਟੇ-ਛੋਟੇ ਤਹਿਸੀਲ ਦੇ ਉੱਤੇ ਵੀ ਪੱਤਰਕਾਰ ਜਥੇਬੰਦੀਆਂ ਬਣੀਆਂ ਨੇ। ਇੱਕ ਥਾਂ ਤੇ ਚਾਰ ਚਾਰ, ਦਸ ਦਸ ਜਥੇਬੰਦੀਆਂ ਵੀ ਬਣੀਆਂ ਹੋਈਆਂ ਨੇ, ਪਰ ਕਿਸੇ ਕੋਲ ਕੋਈ ਰਿਜ਼ਲਟ ਨਹੀਂ ਹੈਗਾ। ਕਿਸੇ ਨੇ ਕਦੀ ਵੀ, ਜਿਹੜੇ ਵੀ ਲੋਕ ਛੋਟੀਆਂ-ਛੋਟੀਆਂ ਜਥੇਬੰਦੀਆਂ ਬਣਾ ਕੇ ਬੈਠੇ ਹੋਏ ਨੇ ਆਪਣੇ ਤਹਿਸੀਲ ਲੈਵਲ ਦੇ ਉੱਤੇ ਜਾਂ ਜ਼ਿਲ੍ਹੇ ਦੇ ਵਿੱਚ ਦਸ ਦਸ ਬਣਾ ਕੇ ਬੈਠੇ ਹੋਏ ਨੇ, ਉਹਨਾਂ ਦਾ ਇੱਕੋ ਤੇ ਇੱਕੋ ਮੋਟਿਵ ਹੁੰਦਾ ਵਾ ਵੀ ਆ ਕੁਝ ਇੱਕ ਪੱਤਰਕਾਰ ਆਪਣੇ ਨਾਲ ਜੋੜ ਕੇ ਰੱਖਣੇ ਤੇ ਮੁੜ ਕੇ ਉਹਨਾਂ ਨੂੰ ਦਿਖਾ ਕੇ ਤੇ ਆਪਣੇ ਛੋਟੇ-ਮੋਟੇ ਜਿਹੜੇ ਉੱਲੂ ਸਿੱਧੇ ਕਰਦੇ ਰਹਿਣਾ। ਪੱਤਰਕਾਰਾਂ ਦੇ ਹਿੱਤਾਂ ਲਈ ਜੇਕਰ ਅੱਜ ਤੱਕ ਕੰਮ ਕੀਤਾ ਹੈ ਤਾਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਨੇ ਕੀਤਾ ਹੈ।
ਜਿਹਦੇ ਵਿੱਚ ਜੇਕਰ ਮੈਂ ਕੰਮ ਗਣਾਉਣ ਦੀ ਗਿਣਤੀ ਤੇ ਆਵਾਂ ਤੇ ਸਭ ਤੋਂ ਜਿਹੜੀ ਅਹਿਮ ਉਪਲਬਧੀ ਜਿਹੜੀ ਆ, ਉਹ ਬਟਾਲੇ ਦੇ ਵਿੱਚ ਜਿਹੜਾ ਕਿ ਤਿਰੰਗੇ ਦਾ ਮੈਟਰ ਸੀ, ਤਿਰੰਗਾ ਦਾ ਅਪਮਾਨ ਹੋਇਆ ਸੀ ਤੇ ਹੋਇਆ ਵੀ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਦੇ ਬਿਲਕੁਲ ਬਾਹਰ, ਤੇ ਜਿਹਦੇ ਉੱਤੇ ਵੀ ਪਾਰਟੀ ਵੱਲੋਂ ਉਸ ਮਾਮਲੇ ਨੂੰ ਪੂਰੀ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੇ ਖਾਸ ਕਰਕੇ ਰਮੇਸ਼ ਬਹਿਲ ਜੀ ਦੀਆਂ ਕੋਸ਼ਿਸ਼ਾਂ ਦੇ ਕਰਕੇ ਉਹ ਅਸੀਂ ਤਿਰੰਗੇ ਦਾ ਜਿਹੜਾ ਸਨਮਾਨ ਆ, ਉਹ ਫਿਰ ਤੋਂ ਬਹਾਲ ਕਰਨ ਦੇ ਵਿੱਚ ਕਾਮਯਾਬ ਹੋਏ, ਤੇ ਮੈਂ ਸਮਝਦਾ ਵੀ ਦੇਸ਼ ਹਿੱਤ ਲਈ ਜਿਹੜੀ ਹੈ ਸਾਡੀ ਬਹੁਤ ਵੱਡੀ ਉਪਲਬਧੀ ਹੈ। ਤਿੰਨ ਪੱਤਰਕਾਰ ਇਹੋ ਜਿਹੇ ਜਿਨ੍ਹਾਂ ਦੀਆਂ ਅਸੀਂ ਜਾਨਾਂ ਬਚਾ ਚੁੱਕੇ ਹਾਂ। ਇਹ ਕੋਈ ਇਕੱਠਾ ਕੇਸ ਨਹੀਂ ਸੀ, ਤਿੰਨ ਅਲੱਗ-ਅਲੱਗ ਕੇਸ ਨੇ ਜਿਹਦੇ ਵਿੱਚ ਪੱਤਰਕਾਰਾਂ ਨੇ ਇਨਸਾਫ ਨਾ ਮਿਲਣ ਤੇ ਆਪਣੀ ਆਤਮ ਹੱਤਿਆ ਤੱਕ ਕਰਨ ਦੀ ਧਮਕੀ ਦਿੱਤੀ ਹੋਈ ਸੀ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀਆਂ ਕੋਸ਼ਿਸ਼ਾਂ ਕਾਰਨ ਉਹ ਤਿੰਨ ਪੱਤਰਕਾਰ ਜਿਹੜੇ ਆ ਅੱਜ ਵੀ ਉਹਨਾਂ ਨੂੰ ਬਿਲਕੁਲ ਠੀਕ ਠਾਕ ਨੇ ਤੇ ਉਹਨਾਂ ਨੂੰ ਦੋ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਇਨਸਾਫ ਲੈ ਕੇ ਦਿੱਤਾ ਸੀ। ਇਸ ਤੋਂ ਇਲਾਵਾ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਉੱਥੇ ਵੀ ਵਕੀਲਾਂ ਦੇ ਨਾਲ ਸਾਡੇ ਪੱਤਰਕਾਰ ਸਾਥੀ ਦੇ ਨਾਲ ਸਿਰਫ ਇੱਕ ਖਬਰ ਚਲਾਉਣ ਕਰਕੇ ਉਹਦੇ ਤੇ ਦੋ ਪਰਚੇ ਦਰਜ ਕਰ ਦਿੱਤੇ ਗਏ। ਇੱਕ ਜੁਰਮ ਦੀ ਉਹਨੂੰ ਦੋ ਵਾਰ ਸਜ਼ਾ ਦਿੱਤੀ ਗਈ ਸੀ। ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਨੇ ਕੋਸ਼ਿਸ਼ਾਂ ਕੀਤੀਆਂ ਤੇ ਅੱਜ ਉਹ ਪੱਤਰਕਾਰ ਜਿਹੜਾ ਵਕੀਲਾਂ ਦੇ ਨਾਲ ਜਿਹੜੀ ਆਪਣੀ ਕਾਨੂੰਨੀ ਲੜਾਈ ਜਿਹੜੀ ਆ ਉਹ ਲੜ ਰਿਹਾ ਵਾ। ਇਸ ਤਰ੍ਹਾਂ ਦੀਆਂ ਅਨੇਕਾਂ ਹੀ ਪ੍ਰਾਪਤੀਆਂ ਨੇ, ਜਿਹਦੇ ਵਿੱਚ ਅੰਮ੍ਰਿਤਸਰ ਦੇ ਪ੍ਰੈਸ ਕਲੱਬ ਦੀ ਪ੍ਰਾਪਤੀ ਵੀ ਜਿਹੜੀ ਵੀ ਸਾਡੇ ਖਾਤੇ 'ਚ ਆਉਂਦੀ ਆ ਵੀ ਪ੍ਰੈਸ ਕਲੱਬ ਤੇ ਹੈਗਾ ਸੀ ਪਰ ਪੱਤਰਕਾਰਾਂ ਨੂੰ ਮਿਲ ਨਹੀਂ ਸੀ ਰਿਹਾ, ਉਹ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀਆਂ ਕੋਸ਼ਿਸ਼ਾਂ ਕਰਕੇ ਹੀ ਪੱਤਰਕਾਰਾਂ ਨੂੰ ਮਿਲਿਆ। ਤੇ ਯੂਟਿਊਬਰ ਦੇ ਪੱਤਰਕਾਰਾਂ ਨੂੰ ਪੱਤਰਕਾਰ ਨਹੀਂ ਹੀ ਗਿਣਿਆ ਜਾਂਦਾ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀਆਂ ਕੋਸ਼ਿਸ਼ਾਂ ਕਰਕੇ ਪੰਜਾਬ ਦੇ ਵਿੱਚ ਯੂਟਿਊਬ ਜਿਹੜੇ ਹੈਗੇ ਨੇ ਉਹਨਾਂ ਉਹਨਾਂ ਨੂੰ ਵੀ ਪੱਤਰਕਾਰਾਂ ਦਾ ਦਰਜਾ ਮਿਲਿਆ ਹੋਇਆ। ਇੱਥੋਂ ਤੱਕ ਕਿ ਪ੍ਰੈਸ ਕਲੱਬਾਂ ਦੇ ਵਿੱਚ ਉਹਨਾਂ ਨੂੰ VOTING ਦਾ ਵੀ ਅਧਿਕਾਰ ਜਿਹੜੇ ਆ ਉਹ ਅਸੀਂ ਲੈ ਕੇ ਦਿੱਤੇ ਹੋਏ ਨੇ। ਇਸ ਕਰਕੇ ਪ੍ਰਾਪਤੀਆਂ ਤਾਂ ਬਹੁਤ ਨੇ। ਇਸ ਕਰਕੇ ਫਿਲਹਾਲ ਇੰਨਾ ਹੀ ਆ ਵੀ ਬਾਕੀ ਜਲਦੀ ਤੋਂ ਜਲਦੀ ਸਾਰੇ ਜਿਹੜੇ ਯੂਨਿਟ ਆ ਉਹ ਲਾ ਕੇ ਤੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿਹੜੀ ਆ ਪੱਤਰਕਾਰਾਂ ਦੇ ਹਿੱਤਾਂ ਲਈ ਤਾਂ ਕਿ ਵਧੀਆ ਕੰਮ ਕਰ ਸਕੇ, ਉਹ ਜਲਦੀ ਤੋਂ ਜਲਦੀ ਉਪਰਾਲੇ ਕੀਤੇ ਜਾਣ। ਦੇਖੋ ਜੀ, ਜਿਹੜੇ ਹਾਲਾਂਕਿ ਸਾਡੇ ਕੋਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਪੱਟੀ ਦੇ ਵਿੱਚ ਬਹੁਤ ਸਾਰੇ ਸਾਡੇ ਸਾਥੀ ਜਿਹੜੇ ਵੀ ਸਾਡੇ ਨਾਲ ਪਹਿਲੋਂ ਵੀ ਸੀ ਤੇ ਹੁਣ ਵੀ ਗਾਂਹ ਜੁੜਦੇ ਪਏ ਨੇ, ਪਰ ਮੈਂ ਸਮਝਦਾ ਵੀ ਪ੍ਰਭਾਕਰ ਜੀ ਦੀ ਜਿਹੜੀ ਨਿਯੁਕਤੀ ਹੈ ਇਹ ਜਥੇਬੰਦੀ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ ਇਹਨਾਂ ਵਰਗਾ ਜਿਹੜਾ ਵੀ ਸਾਨੂੰ ਆਗੂ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜ਼ਿਲ੍ਹੇ ਦੀ ਅਗਵਾਈ ਕਰਨ ਲਈ ਮਿਲਿਆ ਵਾ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਹਿ ਚੁੱਕਾ ਵਾਂ ਵੀ ਸਾਡੇ ਰਮੇਸ਼ ਬਹਿਲ ਜੀ ਬਹੁਤ ਵਧੀਆ ਪੰਜਾਬ ਪ੍ਰੈਜ਼ੀਡੈਂਟ ਸਾਬਤ ਹੋ ਰਹੇ ਨੇ ਤੇ ਇਹਨਾਂ ਤੋਂ ਵੀ ਮੈਂ ਆਸ ਕਰਦਾ ਵੀ ਇਹ ਬਹੁਤ ਵਧੀਆ ਕੰਮ ਕਰਨਗੇ।
ਜੈ ਹਿੰਦ। ਮੈਂ ਰਮੇਸ਼ ਬਹਿਲ, ਪੰਜਾਬ ਪ੍ਰਧਾਨ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ।
ਅੱਜ ਅਸੀਂ ਇਸ ਸਮੇਂ ਪੱਟੀ ਦੇ ਵਿੱਚ ਮੌਜੂਦ ਹਾਂ ਔਰ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀਆਂ ਜ਼ਿਲ੍ਹਾ ਤਰਨਤਾਰਨ ਅਤੇ ਪੱਟੀ ਲੈਵਲ ਤੇ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਨੇ। ਇੱਧਰ ਕਾਫੀ ਲੰਬੇ ਸਮੇਂ ਤੋਂ ਪੱਟੀ ਦੇ ਵਿੱਚ ਔਰ ਤਰਨਤਾਰਨ ਦੇ ਵਿੱਚ ਯੂਨਿਟ ਆਪਣੇ ਲੱਗੇ ਹੋਏ ਨੇ ਔਰ ਕਾਫੀ ਐਕਟਿਵ ਪੱਤਰਕਾਰ ਨੇ। ਉਹ ਪੱਤਰਕਾਰ ਨੇ ਜਿਹੜੇ ਹਮੇਸ਼ਾ ਪੱਤਰਕਾਰਾਂ ਦੇ ਹਿੱਤ ਦੇ ਲਈ ਖੜਦੇ ਆ, ਲੜਦੇ ਆ। ਜਿਹੜੀ ਜਥੇਬੰਦੀ ਹੈ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ, ਇਹ ਸਿਰਫ ਆਪਣੀ ਜਥੇਬੰਦੀ ਵਾਸਤੇ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਪੱਤਰਕਾਰ ਆ, ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਹੁੰਦਾ ਆ, ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਉਹਦੇ ਨਾਲ ਖੜਦੀ ਆ ਔਰ ਉਦੋਂ ਤੱਕ ਲੜਦੀ ਆ ਜਦੋਂ ਤੱਕ ਉਕਤ ਪੱਤਰਕਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਦੇਖੋ ਜੀ, ਜੇ ਤੇ ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੀਆਂ ਉਪਲਬਧੀਆਂ ਗਿਣਾਉਣ ਨੂੰ ਤੁਰਿਆ ਤੇ ਤੁਸੀਂ ਕਹੋਗੇ ਕਿ ਬਾਈਟ ਬਹੁਤ ਜ਼ਿਆਦਾ ਲੰਬੀ ਹੋ ਚੁੱਕੀ ਹੈ। ਇਹ ਮੇਰੇ ਖਿਆਲ ਦੱਸਣ ਦੀ ਜ਼ਰੂਰਤ ਨਹੀਂ ਹੈ। ਪੰਜਾਬ ਭਰ ਦੇ ਵਿੱਚ ਤੁਸੀਂ ਜਿਸ ਮਰਜ਼ੀ ਪੱਤਰਕਾਰ ਤੋਂ ਪੁੱਛ ਲਓ, ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖਿਆ ਹੋਵੇਗਾ ਮਨਿੰਦਰ ਸਿੱਧੂ ਹੋਰਾਂ ਨਾਲ ਆਰਟੀਆਈ ਐਕਟਿਵਿਸਟ ਗੋਇਲ ਨੇ, ਉਹਨਾਂ ਦੇ ਨਾਲ ਵੀ ਧੱਕਾ ਹੋਇਆ ਔਰ ਉਹਨਾਂ ਦੇ ਹੱਕ ਦੇ ਵਿੱਚ ਵੀ ਖੁੱਲ ਕੇ ਨਿੱਤਰੀ ਹੈ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਔਰ ਜਿਹੜਾ ਸਤਾਈ ਤਰੀਕ ਦਾ ਵੱਡੇ ਲੈਵਲ ਤੇ ਪ੍ਰੋਟੈਸਟ ਆ, ਉਹਨੂੰ ਵੀ ਨਾਲ ਮੈਨੇਜ ਕਰ ਰਹੀ ਹੈ ਜੀ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ।
ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀਆਂ ਐਕਟੀਵਿਟੀਆਂ ਹੈਗੀਆਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ?
ਦੇਖੋ, ਸਭ ਤੋਂ ਪਹਿਲੀ ਐਕਟੀਵਿਟੀ ਤੇ ਇਹ ਆ ਕਿ ਜਰਨਲਿਸਟ ਪ੍ਰੋਟੈਕਸ਼ਨ ਐਕਟ ਜਿਹੜਾ ਕਿ ਪੰਜਾਬ ਦੇ ਵਿੱਚ ਹਜੇ ਤੱਕ ਲਾਗੂ ਨਹੀਂ ਹੋਇਆ, ਭਾਰਤ ਦੇ ਕਾਫੀ ਸਟੇਟਾਂ ਦੇ ਵਿੱਚ ਜਿਹੜਾ ਪਹਿਲਾਂ ਤੋਂ ਹੀ ਲਾਗੂ ਹੋ ਚੁੱਕਿਆ ਵਾ, ਲੇਕਿਨ ਜਿਹੜੀ ਪੰਜਾਬ ਦੇ ਵਿੱਚ ਯਾਨੀ ਕਿ ਆਪਾਂ ਗੱਲ ਕਰੀਏ ਪਿਛਲੀਆਂ ਸਰਕਾਰਾਂ ਜਾਂ ਫਿਰ ਮੌਜੂਦਾ ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਸੀਗੀ ਕਿ ਜਰਨਲਿਸਟ ਪ੍ਰੋਟੈਕਸ਼ਨ ਐਕਟ ਲਾਗੂ ਨਾ ਹੋਵੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ ਕਿ ਪੱਤਰਕਾਰ ਸੱਚ ਬੋਲਦਾ ਆ। ਲੇਕਿਨ ਜਿਹੜੀ ਸ਼ਹੀਦ ਭਗਤ ਸਿੰਘ press association journalist protection act ਨੂੰ ਪੰਜਾਬ ਦੇ ਵਿੱਚ ਲਾਗੂ ਕਰਾਉਣ ਲਈ ਹਰ ਇੱਕ ਸੰਘਰਸ਼ ਅਪਣਾਏਗੀ ਔਰ ਬਹੁਤ ਜਲਦ ਪੰਜਾਬ ਦੇ ਵਿੱਚ ਵੀ ਲਾਗੂ ਕਰਨ ਲਈ ਹਰ ਇੱਕ ਮੁਮਕਿਨ ਕੋਸ਼ਿਸ਼ ਕਰੇਗੀ। ਜਿਹੜੀਆਂ ਆਪਣੇ ਜ਼ਿਲ੍ਹਾ ਤਰਨਤਾਰਨ ਔਰ ਪੱਟੀ ਤੋਂ ਨਿਯੁਕਤੀਆਂ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਨੇ ਆਪਣੇ ਜ਼ਿਲ੍ਹਾ ਪ੍ਰਧਾਨ ਜਿਹੜੇ ਲਗਾਏ ਨੇ ਖੁਸ਼ਵੰਤ ਰਾਏ ਪ੍ਰਭਾਕਰ ਜੀ ਔਰ ਐਡਵੋਕੇਟ ਮਨਦੀਪ ਸਿੰਘ ਭੁੱਲਰ ਜੀ ਨੇ ਜਿਹੜੇ ਲੀਗਲ ਐਡਵਾਈਜ਼ਰ ਲਗਾਏ ਗਏ ਨੇ। ਅਕਸਰ ਦੇਖਿਆ ਹੋਵੇਗਾ ਕਿ ਪੱਤਰਕਾਰਾਂ ਨੂੰ ਜਦੋਂ ਵੀ ਮੁਸ਼ਕਲਾਂ ਆਉਂਦੀਆਂ ਨੇ, ਮੌਜੂਦਾ ਸਰਕਾਰ ਵੱਲੋਂ ਜਾਂ ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਹਮੇਸ਼ਾ ਧੱਕੇ ਦਾ ਸਾਹਮਣਾ ਕਰਨਾ ਪੈਂਦਾ ਆ। ਉਸ ਚੀਜ਼ ਦਾ ਯਾਨੀ ਕਿ ਡਟ ਕੇ ਵਿਰੋਧ ਕਰਨ ਲਈ ਔਰ ਪੱਤਰਕਾਰਾਂ ਨੂੰ ਇਨਸਾਫ ਦਿਵਾਉਣ ਲਈ ਜਿਹੜੇ ਲੀਗਲ ਐਡਵਾਈਜ਼ਰ ਵੀ ਨਿਯੁਕਤ ਕੀਤੇ ਗਏ ਨੇ, ਮੋਹਿਤ ਅਰੋੜਾ ਜੀ ਜੋ ਪਹਿਲੇ ਤੋਂ ਹੀ ਤਹਿਸੀਲ ਚੇਅਰਮੈਨ ਨੇ, ਠੀਕ ਹੈ ਜੀ, ਔਰ ਰਾਜੇਸ਼ ਸ਼ਰਮਾ ਜੀ ਤਹਿਸੀਲ ਸੈਕਟਰੀ ਨੇ ਔਰ ਸ਼ਮਸ਼ੇਰ ਸਿੰਘ ਡਿਸਟ੍ਰਿਕਟ ਚੇਅਰਮੈਨ ਤਰਨਤਾਰਨ ਲਗਾਏ ਗਏ ਨੇ ਜੀ, ਸਰਬਜੀਤ ਸਿੰਘ ਸੋਖੀ ਤਹਿਸੀਲ ਪ੍ਰੈਜ਼ੀਡੈਂਟ ਪੱਟੀ ਤੋਂ ਔਰ ਕਵਲਜੀਤ ਸਿੰਘ ਸਾਬੀ ਸੈਕਟਰੀ ਲਗਾਏ ਗਏ ਨੇ, ਹਰਭਜਨ ਸਿੰਘ ਹੋਰਾਂ ਨੂੰ ਵੀ ਸੈਕਟਰੀ ਲਗਾਇਆ ਗਿਆ ਜੀ।
ਪ੍ਰਧਾਨ ਜੀ, ਹੋਰ ਕਿੰਨਿਆਂ ਜ਼ਿਲ੍ਹਿਆਂ 'ਚ ਤੁਹਾਡੀ ਯੂਨੀਅਨ ਕੰਮ ਕਰਦੀ ਹੈ?
ਇਸ ਟਾਈਮ ਦਸ ਤੋਂ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਕੰਮ ਕਰਦੀ ਪਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੋਂ ਬਾਹਰ ਵੀ ਹੋਰ ਸਟੇਟਾਂ ਦੇ ਵਿੱਚ ਵੀ ਜਿਹੜੀ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਹੈ ਉਹ ਯਾਨੀ ਕਿ ਆਪਣੇ ਯੂਨਿਟ ਲਗਾ ਰਹੀ ਹੈ। ਅੱਜ ਮੇਨ ਫੈਸਲੇ ਇਹੀ ਲਏ ਗਏ ਨੇ ਜਿਹੜਾ ਕਿ ਸਤਾਈ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਪ੍ਰੋਟੈਸਟ ਹੈ, ਉੱਥੇ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਦੇ ਜਿਹੜੇ ਸਾਰੇ ਜ਼ਿਲ੍ਹਿਆਂ ਤੋਂ ਪੱਤਰਕਾਰ ਉਸ ਪ੍ਰੋਟੈਸਟ ਦਾ ਹਿੱਸਾ ਬਣਨਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਅੰਮ੍ਰਿਤਸਰ ਦਾ ਯੂਨਿਟ ਲਗਾ ਰਹੇ ਹਾਂ ਔਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਯੂਨਿਟ ਲਗਾਣੇ ਨੇ ਜੀ।
ਮੈਂ ਕਿਹਾ ਜੀ, ਇਹ ਪੱਤਰਕਾਰ ਵੀਰਾਂ ਨੇ ਮੈਨੂੰ ਸੌ- ਅਹ ਜ਼ਿੰਮੇਵਾਰੀ ਤੇ ਸੌਂਪ ਦਿੱਤੀ ਆ। ਹੁਣ ਇਹ ਦੇਖਣਗੇ ਮੇਰਾ ਕੰਮ ਵੀ ਮੈਂ ਕਿੱਦਾਂ ਦਾ ਕਰਦਾ। ਹੁਣ ਪੱਗ ਮੇਰੇ ਸਿਰ ਤੇ ਬੰਨ੍ਹ ਦਿੱਤੀ ਇਹਨਾਂ ਨੇ, ਇਹ ਹੁਣ ਮੈਂ ਕਿੱਦਾਂ ਨਿਭਾਉਣੀ ਆ, ਇਹ ਤੁਹਾਨੂੰ ਆਉਣ ਵਾਲੇ ਕੁਛ ਪੰਦਰਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਪਤਾ ਲੱਗ ਜੂਗਾ ਵੀ ਮੈਂ ਕੰਮ ਕਿੱਦਾਂ ਦਾ ਕਰਦਾ ਪਿਆ ਵਾਂ। ਇਹ ਬਹਿਲ ਸਾਹਿਬ ਦਾ ਮੈਂ ਬਹੁਤ ਦਿਲੋਂ ਰਿਣੀ ਰਵਾਂਗਾ, ਚੇਅਰਮੈਨ ਸਾਹਿਬ ਦਾ ਬਹੁਤ ਦਿਲੋਂ ਰਿਣੀ ਰਵਾਂਗਾ ਵੀ ਜਿਹੜੇ ਹਿਸਾਬ ਨਾਲ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਆ, ਪੂਰੀ ਤਨਦੇਹੀ ਨਾਲ ਨਿਭਾਊਂਗਾ। ਮੈਂ ਆਏ ਹੋਏ ਸਾਰੇ ਪੱਤਰਕਾਰਾਂ ਦਾ ਦਿਲੋਂ ਰਿਣੀ ਰਵਾਂਗਾ।